संगरूर ट्रैफिक पुलिस ने ई रिक्शा चालकों और मालकों को सख्त निर्देश जारी किए हैं कि संगरूर शहर में पिछले काफी समय से लोग ट्रैफिक की समस्या से परेशान हो रहे हैं इसे लेकर आज जिला ट्रैफिक प्रभारी पवन कुमार शर्मा के नेतृत्व में ई रिक्शा चालकों और मालकों के साथ बैठक की जिसमे उन्होंने रिक्शा चालकों को कहा की ई रिक्शा चालकों को अपने शरीर पर वर्दी पहनना बहुत जरूरी है और उस पर ड्राइवर का लाइसेंस नंबर भी प्लेट होना भी जरूरी है साथ ही उन्होंने ये भी कहा कि इन रिक्शों को शहर में बढ़ने नहीं दिया जाएगा इन पर शहर के अंदर प्रतिबंध लगा दिया गया है अगर शहर में कोई ई रिक्शा को लेकर घूमता है तो उसके खिलाफ सख्त कार्रवाई की जाएगी वहीं अब ई रिक्शा चालकों से इस विषय पर चर्चा की गई तो उन्होंने भी इस बात पर सहमति जताई और पुलिस कार्रवाई से संतुष्टि दिखाई उन्होंने यह भी आश्वासन दिया कि ट्रैफिक पुलिस संगरूर द्वारा हमें दिए गए निर्देशों का सख्ती से पालन किया जाएगा ਔਰ ਇਸਮੇ ਸੇ ਕਿਸੇ ਵੀ ਰਿਕਸ਼ੇ ਮੇ ਕੋਈ ਸ਼ੋਰ ਔਰ ਸਪੀਕਰ ਨਹੀਂ ਲਗਾਏ ਜਾਣਗੇ। ਜੀ ਅੱਜ ਆਟੋ ਵਾਲੇ ਇਕੱਠੇ ਕਿਤੇ ਨੇ ਕੀ ਗੱਲ ਜਿਹੜੇ ਆਟੋ ਤੇ ਈ ਰਿਕਸ਼ਾ ਅੱਜ ਜਿਵੇਂ ਇਕੱਠੇ ਕਰੇ ਨੇਗੇ ਇਹ ਜਿਹੜੇ ਈ ਰਿਕਸ਼ਾ ਨੇ ਤੇ ਆਟੋ ਨੇ ਇਹਨਾਂ ਦਾ ਅਸੀਂ ਇੱਕ ਰਿਸਟਰ ਲਵਾਇਆ ਮਾਨ ਜੋ ਮਾਨ ਜੋਗ ਐਸਐਸਪੀ ਸਾਹਿਬ ਸੁਰੂਰ ਵੱਲੋਂ ਹੁਕਮ ਕੋਇਆ ਸੀ ਇੱਕ ਰਿਸਟਰ ਲਵਾਇਆ ਰਿਸਟਰ ਦੇ ਉੱਪਰ ਅਸੀਂ ਤਕਰੀਬਨ 400 ਦੇ ਕਰੀਬ ਇਹਨਾਂ ਦੇ ਆਧਾਰ ਕਾਰਡ ਇਨਾਂ ਦੇ ਫੋਟੋ ਆ ਤੇ ਮੋਬਾਈਲ ਨੰਬਰ ਛਾੜਿਆ ਕਿਉਂਕਿ ਇਹਨਾਂ ਦੀ ਰੈਕਟੀਫਿਕੇਸ਼ਨ ਬਹੁਤ ਜ਼ਰੂਰੀ ਸੀਗੀ ਇਹ ਕਾਫੀ ਸੰਗਰੂਰ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਕਰੀਬ ਹਜ਼ਾਰ ਦੇ ਕਰੀਬ ਇਹ ਆਪਣੇ ਰਿਕਸ਼ਾ ਤੇ ਆਟੋ ਹੋ ਚੁੱਕੇ ਨੇਗੇ ਇਸ ਲਈ ਇਹਨਾਂ ਦਾ ਰਿਸਟਰ ਲਵਾਏ ਨੇਗੇ ਸੰਗਰੂਰ ਢੂਰੀ ਭਵਾਨੀਗੜ ਸੁਨਾਮ ਰਿਸਟਰ ਉੱਤੇ ਸੀ ਰਿਕਾਰਡ ਛਾੜਿਆ ਤਾਂ ਕਿ ਜੇ ਕੋਈ ਬਾਰਤ ਹੁੰਦੀ ਆ ਇਮੀਡੀਏਟਲੀ ਲੈ ਨੂੰ ਪਤਾ ਲੱਗੇ ਜਿਵੇਂ ਉਹ ਸਾਹਮਣੇ ਸਰੂਰ ਸਪੰਜਾ ਲਿਖਿਆ ਉਹਨਾਂ ਦਾ ਮੋਬਾਈਲ ਨੰਬਰ ਇਹਨਾਂ ਦੇ ਆਧਾਰ ਕਾਰਡ ਮੋਬਾਈਲ ਨੰਬਰ ਅਸੀਂ ਸਾਰੇ ਤੇ ਫੋਟੋ ਆਪਦੇ ਰਿਸਟ ਦੇ ਵਿੱਚ ਲਾ ਲਿਆ ਇਹਨਾਂ ਦੇ ਜਿਹੜੇ ਜੁਨੀਆ ਨੰਨ ਗਿਆ ਇਹਨਾਂ ਨੇ ਵੀ ਆਪਦਾ ਉਹਨਾਂ ਦਾ ਰਿਕਾਰਡ ਰੱਖਦਾ ਇਹਨਾਂ ਦੇ ਪ੍ਰਧਾਨਾਂ ਨੂੰ ਅਸੀਂ ਸਖਤ ਹਦਾਇਤ ਕੀਤੀ ਆ ਵੀ ਕੋਈ ਵੀ ਈ ਰਿਕਸ਼ਾ ਜਾਂ ਟੈਂਪੋ ਸੋਡੇ ਚੱਲਦਾਗਾ ਉਹਦਾ ਐਡਰੈਸ ਆਧਾਰ ਕਾਰਡ ਫੋਟੋ ਸਾਡੇ ਕੋਲੇ ਪਹੁੰਚਦੀ ਕਰੋ ਕਿੰਨੇ ਜੁਨੀਆ ਨੇ ਸੰਗ੍ਰੋਹ ਦੀ ਕਿੰਨੇ ਸੰਗਰੂਰ ਦੀ ਗੱਲ ਕੀਤੀ ਹੈ ਕਿੰਨੇ ਆਟੋ ਨੇ ਆਟੋ ਕਰੀਬ ਜਿਹੜੇ ਅਸੀਂ ਹੁਣ ਤੱਕ ਕਰੇ ਨੇ 400 ਦੇ ਕਰੀਬ ਅਸੀਂ ਆਨ ਰਜਿਸਟਰ ਕਰ ਲਿਆ ਇਹਨਾਂ ਨੇ ਤਿੰਨ ਜੁਨੀਆ ਲਾਣੀਆਂ ਗਈਆਂ ਬੱਕ ਬੱਕ ਜੁਨੀਆ ਦੇ ਵਿੱਚ ਇਹ ਆਪਦਾ ਰਿਕਾਰਡ ਵੀ ਨਹੀਂ ਰੱਖਿਆ ਜਿਹੜੇ ਹੋਰ ਚੱਲਦੇ ਨੇ ਤੁਹਾਡੇ ਚੈਨਲ ਅਸੀਂ ਬੇਨਤੀ ਕਰਦੇ ਆਂ ਵੀ ਸਾਡੇ ਕੋਲੇ ਰਜਿਸਟਰ ਲੱਗਿਆ ਸੀਰੀਅਲ ਨੰਬਰ ਦੇ ਨਾਲ ਉਹ ਸਾਨੂੰ ਆਧਾਰ ਕਾਰਡ ਲੈ ਕੇ ਆਣ ਫੋਟੋ ਲੈ ਕੇ ਆਉਣ ਤਾਂ ਅਸੀਂ ਉਹਨੂੰ ਨੰਬਰ ਇਸ਼ੂ ਕਰਾਂਗੇ ਜੇਕਰ ਕੋਈ ਵੀ ਹੁਣ ਬਿਨਾਂ ਨੰਬਰ ਤੋਂ ਆਟੋ ਪਾਇਆ ਜਾਂਦਾ ਕੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਚਲਾਣ ਕਰਾਂਗੇ ਪਰ ਸਾਨੂੰ ਲੱਗਦਾ ਨਹੀਂ ਵੀ ਇਹਨਾਂ ਨੇ ਕੋਈ ਸਾਨੂੰ ਦਿੱਕਤ ਦਿੱਤੀ ਹੈ ਕਿਉਂਕਿ ਇਹਨਾਂ ਦਾ ਰਜਗਾਰ ਇਸੇ ਨਾਲ ਹੀ ਚੱਲਦਾ ਬੜਾ ਸੁਨੋਗ ਦਿੱਤਾ ਸਾਨੂੰ ਅਸੀਂ ਹਫਤੇ ਦੇ ਵਿੱਚ ਵਿੱਚ ਇਹਨਾਂ ਨੇ ਸਾਨੂੰ ਕਰਕੇ ਦਿਖਾਤਾ ਤੁਹਾਡੇ ਚੈਨਲ ਅਸੀਂ ਇਹਨਾਂ ਨੂੰ ਅਪੀਲ ਕਰਦੇ ਆ ਅਸੀਂ ਇੱਕ ਇਹਨਾਂ ਨੂੰ ਆਪਣੀ ਸਾਝ ਬਣਾ ਲੇ ਸਾਂਝ ਵੀ ਪੁਲਿਸ ਦੇ ਹੀ ਵਰਕਰ ਬਣ ਗਏ ਕਿਉਂਕਿ ਇਹ ਲੋਕ ਅ ਹਰ ਇੱਕ ਮਾੜੇ ਚੰਗੇ ਜਗ੍ਹਾ ਜਾਂਦੇ ਨੇ ਇਹਨਾਂ ਨੂੰ ਸ਼ਹਿਰ ਦੇ ਵਿੱਚ ਹਰ ਇੱਕ ਗਲੀ ਮਹੱਲੇ ਦੇ ਵਿੱਚ ਜਾਂਦੇ ਨੇ ਕੋਈ ਵੀ ਵਾਰਦਾਤ ਹੁੰਦੀ ਆ ਜਾਂ ਕੋਈ ਐਕਸੀਡੈਂਟ ਹੁੰਦਾ ਕੋਈ ਵੀ ਘਟਨਾ ਵਾਪਰਦੀ ਆ ਇਹਨਾਂ ਨੂੰ ਪਤਾ ਲੱਗ ਜਾਂਦਾ ਅਸੀਂ ਇਹਨਾਂ ਨੂੰ ਆਪਦੇ ਨੰਬਰ ਸ਼ੇਅਰ ਕਰਦੇ ਨੇ ਜਿਵੇਂ ਕੰਟਰੋਲ ਰੂਮ ਦਾ ਟ੍ਰੈਫਿਕ ਦਾ ਦੋਏ ਥਾਣਿਆਂ ਦੇ ਵੀ ਸ਼ੇਅਰ ਦਾ ਨੰਬਰ 112 ਨੰਬਰ ਤਾਂ ਕਿ ਇਹ ਇਹ ਸਾਨੂੰ ਇਮੀਡੀਏਟਲੀ ਨੰਬਰ ਤੇ ਦੱਸ ਸਕਦੇ ਨੇ ਵੀ ਇੱਥੇ ਆਹ ਕੁਛ ਹੋ ਗਿਆ ਕਿਉਂਕਿ ਇਹ ਲੋਕ ਬਹੁਤ ਜ਼ਿਆਦਾ ਆਪਣੇ ਸਹਿਰ ਦੇ ਵਿੱਚ ਘੁੰਮਦੇ ਨੇ ਮਹੱਲਿਆਂ ਦੇ ਵਿੱਚ ਘੁੰਮਦੇ ਨੇ ਪਿੰਡਾਂ ਦੇ ਵਿੱਚ ਜਾਂਦੇ ਨੇ ਤਾਂ ਕਿ ਇਹ ਪੁਲਿਸ ਦਾ ਪੂਰਾ ਸਾਨੂੰ ਵਿਸ਼ਵਾਸ ਦਵਾਏ ਸੀ ਸੰਯੋਗ ਇਹ ਕਹਿੰਦੇ ਦੇਵਾਂਗੇ ਅਗਰ ਕੋਈ ਚੰਗਾ ਕੰਮ ਕਰਨਗੇ ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਇਹਨਾਂ ਨੂੰ 15 ਅਗਸਤ ਤੋਂ 22 ਜਨਵਰੀ ਤੇ ਸਨਮਾਨਿਤ ਵੀ ਕਰਾਵਾਂਗੇ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਵਰਦੀਆਂ ਵੀ ਪਾਈਆਂ ਨੇ ਕਿ ਇਹਨਾਂ ਵਰਦੀਆਂ ਵੀ ਲਾਜ਼ਮੀ ਕੀਤੀ ਨੇ ਪੌਣ ਦੀ ਹਾਂ ਜੀ ਇਹ ਜਿਹੜੀਆਂ ਵਰਦੀਆਂ ਨੇ ਗਿਆ ਚਲੋ ਸਾਰਿਆਂ ਦੀ ਜਿਹੜੀ ਕਬੀਲਦਾਰੀ ਹੁੰਦੀ ਹੈਗੀ ਆਪਾਂ ਦੇਖਦੇ ਇਹਨਾਂ ਕੋਲੇ ਪੈਸੇ ਦੀ ਥੋੜੀ ਜਿਹੀ ਘਾਟ ਸੀਗੀ ਇਹਨਾਂ ਨੇ ਸਾਨੂੰ 15 ਮਿੰਟ ਦਾ ਸਮਾਂ ਦਿੱਤਾ ਇਹਨਾਂ ਨੇ ਜਿਹੜੀਆਂ ਵਰਦੀਆਂ ਨੇ ਸਮਾਉਣੀਆਂ ਸ਼ੁਰੂ ਕਰਤੀਆਂ ਇਹ 15 ਮਿੰਟ ਦੇ ਵਿੱਚ ਸਾਰੇ ਹੀ ਵਰਦੀਆਂ ਸਮਾਉਣਗੇ ਅਸੀਂ ਦਿਖਾਉਣੇ ਆ ਜਿਵੇਂ ਆ ਦੇਖੋ ਇਹਨਾਂ ਨੇ ਵਰਦੀ ਪਾਈ ਆ ਇਹਦਾ ਡਰਾਈਵਰ ਨੰਬਰ ਵੱਧਦੀ ਪਈਆ ਆ ਸਰਦਾਰ ਜੀ ਦੇਖੋ ਸਰਦਾਰ ਜੋਰਾ ਸਿੰਘ ਪੂਰੀ ਵਰਦੀ ਪਈਆ ਇਹ ਸੋਹਣੇ ਵੀ ਲੱਗਦੇ ਨੇ ਕਿਉਂਕਿ ਇਹਨਾਂ ਦੇ ਟੈਂਪੂਆਂ ਦੇ ਵਿੱਚ ਈ ਰਿਕਸਾਂ ਦੇ ਵਿੱਚ ਬੱਚਿਆਂ ਨੇ ਵੀ ਜਾਣਾ ਲੜਕੀਆਂ ਨੇ ਵੀ ਜਾਣਾ ਫੈਮਿਲੀਆ ਨੇ ਵੀ ਜਾਣਾ ਚੰਗੇ ਲੱਗਦੇ ਨੇ ਸਰਦਾਰ ਜੀ ਦੀ ਪੂਰੀ ਵਰਦੀ ਪਈਆ ਦੇਖ ਕੇ ਸਵਾਰੀ ਭੱਜ ਕੇ ਆਉਂਦੀ ਆ ਵੀ ਸਰਦਾਰ ਬੰਦਾ ਜਿਵੇਂ ਇਹਨੇ ਕਾਕਾ ਜੀ ਦੀਂਦੇ ਨੇ ਵੀ ਹਾਂ ਇਹਨਾਂ ਦੀ ਆਈਡੈਂਟੀਫਿਕੇਸ਼ਨ ਆ ਕਿਉਂਕਿ ਇਹਨਾਂ ਦਾ ਰਜਗਾਰ ਆਗਾ ਇਸੇ ਤੇ ਅਸੀਂ ਇਹਨਾਂ ਦਾ ਸੰਯੋਗ ਪੂਰਾ ਦੇਵਾਂਗੇ ਕਿਉਂਕਿ ਇਹ ਆਪਣੇ ਬੱਚੇ ਪਾਲਦੇ ਨੇ ਸ਼ਹਿਰ ਦੇ ਵਿੱਚ ਇਹਨਾਂ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ ਕਈ ਲੋਕ ਦੇਖੇ ਨੇ ਇਹ ਪਹਿਲਾਂ ਆਪਣੇ ਰਿਕਸ਼ਾ ਚਲਾਉਂਦੇ ਸੀਗੇ ਇਹਨਾਂ ਨੇ ਮਿਹਨਤ ਕਰਕੇ ਈ ਰਿਕਸ਼ੇ ਤੇ ਆਏ ਨੇ ਜਿਹੜੇ ਈ ਰਿਕਸ਼ਾ ਚਲਾਉਂਦੇ ਨੇ ਉਹ ਸਟੈਂਡ ਦੇ ਵਿੱਚ ਕਈਆਂ ਨੇ ਕਾਰਾਂ ਪਾਈਆਂ ਨੇ ਮਿਹਨਤ ਕਰ ਰਹੇ ਨੇ ਕਰਨੀ ਚਾਹੀਦੀ ਆ ਬੱਚੇ ਪਾਲਣੇ ਚਾਹੀਦੇ ਨੇ ਆਪ ਦਾ ਢਿੱਡ ਭਰਨਾ ਚਾਹੀਦਾ ਮਿਹਨਤ ਕਰਕੇ ਕਮਾਈ ਕਰੋ ਤਾਂ ਪ੍ਰਮਾਤਮਾ ਤਰੱਕੀ ਦਿੰਦਾ। ਅਭੀ ਕਈ ਈ-릭ਸ਼ਾ ਦੇ ਵਿੱਚ ਦੇਖਣ ਜਾਂਦਾ ਸੀ ਕਿ ਉੱਚੀ-ਉੱਚੀ ਗਾਣੇ ਲੱਗੇ ਹੁੰਦੇ ਸੀ। ਬੜੇ ਗਲਤ ਤਰੀਕੇ ਦੇ ਨਾਲ ਆਟੋ ਜਿਹੜਾ ਬਾਜ਼ਾਰ ਦੇ ਵਿੱਚ ਨਿਕਲ ਜਾਂਦਾ ਉਹਨਾਂ ਨੂੰ ਕੀ ਹੈ? ਉਹ ਇਹਨਾਂ ਨੂੰ ਅਸੀਂ ਰੂਟ ਅੱਜ ਦੇਤਾ। ਤੇ ਵੀ ਜਿਹੜਾ ਨਾਬਾ ਗੇਟ ਹੈਗਾ ਢੂਰੀ ਗੇਟਾ ਸੁਨਾਮੀ ਗੇਟਾ ਜਿਸ ਦੇ ਵੈਰੀ ਗੇਟ ਨੇ ਉਹ ਰਸਤਿਆਂ ਦੇ ਹੋ ਕੇ ਸਵਾਰੀ ਨੂੰ ਆਪਣੇ ਪ੍ਰੋਪਰ ਜਗ੍ਹਾ ਇਹ ਤਾਰਨਗੇ ਬਾਜ਼ਾਰ ਦੇ ਵਿੱਚ ਨਹੀਂ ਆਉਣਗੇ। ਜਿਹੜੇ ਡੈਕ ਦੀ ਗੱਲ ਕਰੀਆ ਇਨਾਂ ਨੇ ਤਕਰੀਬਨ ਮੈਨੂੰ ਲੱਗਦਾ 2-4 ਬੰਦਿਆਂ ਕੋਲੇ ਹੋਣਗੇ ਉਹ ਡੈਕ ਲੱਗੇ ਇਹ ਡੈਕ ਅੱਜ ਇਹਨਾਂ ਨੂੰ ਸਖਤ ਹਦਾਇਤ ਦਿੱਤੀ ਹੈ ਵੀ ਆਪਦੇ ਡੈਕ ਲਾਹੋ ਕੋਈ ਇਹਨਾਂ ਨੂੰ ਚਲਾਉਣ ਨੂੰ ਲੈ ਕੇ ਵੀ ਕੋਈ ਟ੍ਰੇਨਿੰਗ ਦਿੱਤੀ ਗਈ ਵੀ ਕਿਸ ਤਰ੍ਹਾਂ ਚਲਾਉਣਾ ਕਿਉਂਕਿ ਕਈ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਡਰਾਈਵਿੰਗ ਨਹੀਂ ਪ੍ਰੋਪਰ ਆਉਂਦੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਉਸ ਤੋਂ ਬਾਅਦ ਇਹਨਾਂ ਨੇ ਆਟੋ ਲਿੱਤੇ ਨਹੀਂ ਕੋਈ ਹਾਂਜੀ ਦੇਖੋ ਜਿਹੜਾ ਲਾਇਸੈਂਸ ਨੰਬਰ ਹੈ ਇਹਦੇ ਉੱਪਰ ਪੈਗਿਆ ਲਾਇਸੈਂਸ ਹੋਣਾ ਜ਼ਰੂਰੀ ਹੈ ਤੇ ਇਹਨਾਂ ਨੂੰ ਕਿਹਾ ਜਿੱਥੇ ਵੀ 3-ਵੀਲਰ ਜਾਂ ਈ-릭ਸ਼ਾ ਖੜਾ ਕਰਨਾ ਹੈਗਾ ਦੇਖ ਕੇ ਖੜਾ ਕਰਨਾ ਵੀ ਦੇਖੋ ਵੀ ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਤਾਂ ਕਿ ਟ੍ਰੈਫਿਕ ਵੀ ਚੱਲੇ ਇਹਦਾ ਰਜਗਾਰ ਵੀ ਚੱਲੇ ਅਸੀਂ ਇਹਨਾਂ ਦੇ ਨਾਲ ਜੀ ਜੋਰਾ ਸਿੰਘ ਜੀ ਕਿਸ ਤਰ੍ਹਾਂ ਦੇ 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 ਕਿ ਜਿਹੜੇ ਅੱਜ ਤੁਹਾਨੂੰ ਬਰਦੀਆਂ ਲੋਡ ਕੀਤੀਆਂ ਨੇ ਤੁਹਾਡੇ ਆਟੋਆਂ ਦੇ ਉੱਤੇ ਨੰਬਰ ਲਗਾਏ ਗਏ ਨੇ ਕਿ ਕਿਸ ਬਹੁਤ ਹੀ ਲੱਗ ਰਿਹਾ ਹੈ ਪ੍ਰਸ਼ਾਸਨ ਜਿਵੇਂ ਕਰ ਰਿਹਾ ਹੈ ਬਹੁਤ ਵੈਲਕਮ ਕਰ ਰਿਹਾ ਹੈ ਹੋਰ ਸਕਤੀ ਨਾ ਕਰਨਾ ਚਾਹੁੰਦਾ ਕੀ ਸਮਝੋ ਕਿ ਤੁਹਾਨੂੰ ਇਹਦਾ ਕੋਈ ਆਣ ਵਾਲਾ ਸਮਝ ਫਾਇਦਾ ਮਿਲੂਗਾ ਇਹ ਦਿਲ ਸਕਦਾ ਹੈ ਜੀ ਯਾ ਕੋਈ ਆਉਣ ਪਹਿਲਾਂ ਸਮਝ ਕੋਈ ਦਿੱਕਤ ਆਉਂਦੀ ਹੈ ਮਿਲ ਸਕਦਾ ਹੈ ਜਿਵੇਂ ਗਲਤ ਲੋਕ ਆ ਕੇ ਕਿਰਾਏ ਤੇ ਬੈਠ ਕੇ ਤੇ ਚਲਾ ਰਹੇ ਨੇ ਠੀਕ ਹੈ ਨਹੀਂ ਉਹ ਘਟਣਗੇ ਬਾਰਦਾਤਾ ਕਰਕੇ ਭਜਾ ਦੇਣਗੇ ਪੈ ਜਾਂਦੀ ਹੈ ਸਾਡੇ ਤੇ ਸਾਰੀ ਉਹ ਘਟੂਣੀ ਹੈ ਅਸਰ ਕਰਵਾਵਾਂਗੇ ਸਾਡੇ ਕੀ ਨਾਮ ਹੈ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੋਈ ਸਿਸ਼ਣ ਹੈ ਸਾਡੀ ਮਾਨਕੀਨਾਂ ਜਾਊਗਾ ਤੇ ਸਾਡੇ ਸਾਰੇ ਹੀ ਮੈਂਬਰ ਬਹੁਤ ਵਧੀਆ ਸੂਝਵਾਨ ਮੈਂਬਰ ਨੇ ਸਾਰਿਆਂ ਦਾ ਸਾਡੇ ਕੋਲ ਬਾਇਓ ਡਾਟਾ ਜੀ ਰਿਕਾਰਡ ਸਾਡੇ ਕੋਲ ਟੋਟਲ ਰੱਖਿਆ ਹੋਇਆ ਇਹਦਾ ਇੱਕ ਅਸੀਂ ਬਣਾ ਕੇ ਇਹਨਾਂ ਨੂੰ ਦਿੱਤਾ ਹੀ ਹੈ ਪ੍ਰਸ਼ਾਸਨ ਚਾਰਜ ਨੂੰ ਤੇ ਸਾਰੇ ਬੰਦੇ ਵਧੀਆ ਨੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜਿਹੜਾ ਇਹ ਕੰਮ ਕੀਤਾ ਪ੍ਰਸ਼ਾਸਨ ਨੇ ਬਹੁਤ ਸਲਾਦਾਜ ਹੋ ਗਏ ਕਿਸ ਤਰ੍ਹਾਂ ਦਾ ਫਾਇਦਾ ਮਿਲੂਗਾ ਤੁਹਾਨੂੰ ਇਹਦੇ ਸਾਨੂੰ ਬੈਨੀਫਿਟਿੰਗ ਨਜ਼ਰ ਜਿਵੇਂ ਬਾਹਰਲੇ ਬੰਦੇ ਆਉਂਦੇ ਆਪਾਂ ਲੋਕਲ ਨੇ ਸਾਰੇ ਹਨ ਜੀ ਲੋਕਲ ਚਲਾਉਂਦੇ ਨੇ ਜੇ ਕੋਈ ਬਾਹਰਲਾ ਬੰਦਾ ਬਾਹਰ ਦਾਤ ਕਰਕੇ ਜਾਂਦਾ ਤਾਂ ਜਿਹੜੇ ਇੱਥੇ ਮਤਲਬ ਰਜਿਸਟਰ ਦੇ ਬੰਦੇ ਉਹਨਾਂ ਤੇ ਪਾਈ ਜਾਂਦੀ ਸੀਗੀ ਜਿੰਨੇ ਵੀ ਲੋਕ ਹੈਗੇ ਨੇ ਸਾਰਿਆਂ ਦਾ ਬੈਂਡਾ ਅਸੀਂ ਰੱਖਿਆ ਜੀ ਜਿਨੇ ਮੈਂਬਰ ਨੇ ਸਾਡੇ ਸਹੀ ਪ੍ਰੂਫ ਦਿੰਦੇ ਨੇ ਉਹਦਾ ਸੀ ਇੱਕੋ ਪ੍ਰੂਫ ਇਹਨਾਂ ਨੂੰ ਮਿਤੀ ਨਾਲ ਆਧਾਰ ਕਰ ਲਿਆ ਵਿਚਾਰ ਸਭ ਨੂੰ ਨੂੰ ਸੀ ਇਹਦਾ ਬੈਨੀਫਿਟ ਹੀ ਆ ਜੀ ਕੋਈ ਵਾਰਦਤ ਨਹੀਂ ਹੋਵੇਗੀ ਵਧੀਆ ਲੋਕਲ ਕੰਮ ਕਰਨਗੇ ਜੀ